ਖਾਰਾ ਇਹਨਾਂ ਦਾ ਐਡਾ ਨਲਾਇਕ ਵਕੀਲ ਆ, ਉਹਨੂੰ ਚਲੋ ਮੈਂ ਵਿਰੋਧੀ ਆ, ਹਾਲਾਂਕਿ ਕੋਰਟ ਦੇ ਵਿੱਚ ਉਹ ਜਿਹੜੀ ਪੰਜ ਹਜ਼ਾਰ ਪੰਨਿਆਂ ਦੀ ਲਿਸਟ ਗਈ ਆ, ਹੋ ਸਕਦਾ ਉਹ 'ਚ ਮੇਰਾ ਨਾਮ ਹੋਵੇ, ਫਿਰ ਵੀ ਪੁਆਇੰਟ ਮੈਂ ਦਿੰਨਾ। ਖਾਰਾ ਐਡਾ ਨਲਾਇਕ ਹੈ, ਇਹ ਜਾ ਕੇ ਕੋਰਟ ਦੇ 'ਚ ਇਹ ਨਹੀਂ ਪੁੱਛ ਸਕਿਆ ਵੀ ਤੁਸੀਂ ਪੰਦਰਾਂ ਜਣਿਆਂ ਦੀ ਜਿਹੜੀ ਗੱਲ ਕਰ ਰਹੇ ਹੋ ਵੀ ਪੰਦਰਾਂ ਜਣਿਆਂ ਦੀ ਜਾਨ ਨੂੰ ਖਤਰਾ ਹੈ, ਪੰਦਰਾਂ ਜਣੇ ਦੀ ਸਿਕਿਉਰਿਟੀ ਕੀ ਕੀਤੀ ਆ, ਪੰਦਰਾਂ ਜਣੇ ਦੀ ਸਿਕਿਉਰਿਟੀ ਤੇ ਕੋਈ ਖਰਚਾ ਕਰ ਰਹੇ ਹੋ, ਕਿੰਨੇ ਗਨਮੈਨ ਦਿੱਤੇ ਹੈਗੇ ਆ, ਕੀ ਹਵਾਲਾ ਹੈਗਾ ਤੁਹਾਡੇ ਕੋਲ, ਸਟੇਟ ਉਹਨਾਂ ਦੇ ਲਈ ਕੀ, ਮਤਲਬ ਸਟੇਟ ਦਾ ਬਲੂਪ੍ਰਿੰਟ ਕੀ ਆ, ਇਹ ਪੁੱਛ ਸਕਦਾ ਸੀ। ਇਹ ਇਹਨਾਂ ਦੇ ਵਕੀਲ ਨੇ ਪੁੱਛਣਾ ਸੀ ਨਾ। ਪੁਆਇੰਟ ਮੈਂ ਦੱਸ ਰਿਹਾ, ਹਾਲਾਂਕਿ ਮੈਨੂੰ ਇਹ ਦੁਸ਼ਮਣ ਸਮਝਦੇ ਨੇ, ਪੁਆਇੰਟ ਮੈਂ ਦੱਸ ਰਿਹਾ। ਜੇ ਇਹ ਪੁੱਛਦਾ ਉੱਥੇ ਤੇ ਸਰਕਾਰ ਨੂੰ ਦੱਸਣਾ ਪੈਂਦਾ, ਜੇ ਦੱਸਣਾ ਪੈਂਦਾ ਤਾਂ ਡਿਟੇਲ ਨਿਕਲ ਆਉਂਦੀ ਵੀ ਯਾਰ ਕੀ ਉੱਥੇ ਸੱਚ ਦਾ ਸੱਚ, ਝੂਠ ਦਾ ਝੂਠ ਹੋ ਜਾਂਦਾ। ਠੀਕ ਹੈ। ਹੁਣ ਐਡੇ ਨਲਾਇਕ ਵਕੀਲਾਂ ਦੇ ਪੱਲੇ ਪਿਆ ਹੋਇਆ ਅੰਮ੍ਰਿਤਪਾਲ, ਮੈਂ ਤਾਂ ਇਹ ਕਹਿਣਾ, ਹਾਲਾਂਕਿ ਮੈਂ ਵਿਰੋਧੀ ਆ, ਉਹ ਛੱਡੋ ਇਹਨਾਂ ਨੂੰ ਵਕੀਲਾਂ ਵਕੀਲਾਂ ਨੂੰ, ਤੁਸੀਂ ਮੈਨੂੰ ਰੱਖੋ ਵਕੀਲ। ਹਰ ਇਹ ਨਾ ਇੱਕ ਚੈਨਲ ਤੇ ਖਾਰਾ ਮੇਰੇ ਕੋਲੋਂ ਡਿਬੇਟ ਦੇ ਵਿੱਚ ਮੈਂ ਇਹਦੀ ਚੰਗੀ ਲਾਪਾ ਕੀਤੀ, ਮੇਰੇ ਕੋਲ ਡਿਬੇਟ ਹਾਰ ਕੇ ਗਿਆ ਤੇ ਥੱਲੇ ਕਮੈਂਟਾਂ 'ਚ ਲੋਕ ਕਹਿ ਰਹੇ ਸੀ ਵੀ ਖਾਰਾ ਸਾਹਿਬ ਤੁਸੀਂ ਤਾਂ ਦੁਆਬੀ ਤੋਂ ਇੱਕ ਚੈਨਲ ਤੇ ਡਿਬੇਟ ਹਾਰ ਗਏ ਤੇ ਕੋਰਟ 'ਚ ਕੀ ਕਰੋਗੇ? ਕੋਰਟ 'ਚ ਆਹ ਕੜੀ ਘੋਲਦਾ ਇਹਨਾਂ ਦਾ ਵਕੀਲ।